ਲਓ ਜੀ, ਅੱਜ ਆਪਾਂ ਆਏ ਆ Khalsa Mallahe Wala ਜੀ ਦੇ ਸ਼ਾਪ ਤੇ, ਲੱਗ ਚੁੱਕੀ ਆ ਭਾਰੀ ਸੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸੁਣਿਆ
ਬਹੁਤ ਲੋਕ ਕਹਿੰਦੇ ਹੁੰਦੇ ਆ ਵੀ ਅਸੀਂ ਦੁਕਾਨਾਂ ਕਰਨੀਆਂ ਖਾਲੀ।
ਹਾਂਜੀ।
ਕਿਉਂਕਿ ਉਹ ਆਪਾਂ ਨੂੰ ਪਤਾ ਹੁੰਦਾ ਵੀ 300 ਦੀ ਚੀਜ਼ ਆਈ ਆ, 500 ਰੇਟ ਲਾਤਾ, ਕਹਿੰਦੇ 400 ਚ ਕੱਢ ਦੇਣੀ ਆ। ਇਹ ਗੱਲਾਂ ਹੁੰਦੀਆਂ ਸੋਸ਼ਲ ਮੀਡੀਆ ਤੇ ਵਿਊ ਲੈਣ ਦੇ ਮਾਰੇ, ਸਮਾਨ ਵੇਚਣ ਦੇ ਮਾਰੇ। ਪਰ ਆਪਾਂ ਜਿੰਨਾ ਵੀ ਇੱਕ ਇੱਥੋਂ ਮਾੜਾ ਜਿਹਾ ਦਿਖਾ ਦੀ ਵੀ ਜਿੰਨਾ ਸਮਾਨ ਆਪਣੀ ਦੁਕਾਨ ਦੇ ਵਿੱਚ ਪਿਆ, ਬਿਲਕੁਲ ਜਾਇਜ਼ ਰੇਟ ਤੇ ਦੇ ਦੇਣਾ। ਠੀਕ ਹੈ ਜੀ, 20 ਰੁਪਏ ਤੋਂ ਸ਼ੁਰੂ ਕਰਕੇ 300 ਦੇ ਵਿੱਚ ਵਿੱਚ ਜਿਹੜੀ ਚੀਜ਼ ਆਪਣੇ ਕੋਲ ਪਈ ਆ, ਫਰੈਸ਼ ਚੀਜ਼ ਹੋਊਗੀ, ਪੁਰਾਣੀ ਨਹੀਂ। ਇਹ ਨਹੀਂ ਹੈਗਾ ਵੀ ਆਪਾਂ ਕਬਾੜ ਚੋਂ ਲੈ ਕੇ ਆਏ ਆ ਜਾਂ ਜਿਹੜਾ ਸਪੋਰਟ ਦਾ ਮਾਲ ਹੁੰਦਾ ਉਹ ਆ। ਜਿਵੇਂ ਆਹ ਸੂਟ ਆਪਾਂ ਇਹ ਜਿੱਥੋਂ ਅਸੀਂ ਲਿਆਂਦੇ ਸੀ, ਉੱਥੋਂ ਲਿਆ ਕੇ ਅਸੀਂ 200 ਦਾ ਵੇਚਦੇ ਸੀ ਪਿਓਰ ਕਾਟਨ ਦਾ। ਠੀਕ ਆ, ਇਹ ਵੀ ਘਾਟਾ ਪਾ ਕੇ ਦੇਣਾ, ਸੱਚੀ ਗੱਲ ਆ, ਕੋਈ ਝੂਠ ਨਹੀਂ, ਕਿਉਂਕਿ ਸੰਗਰੂਰੋਂ ਲਿਆਂਦਾ ਸੀ, ਇਹ 100 ਰੁਪਏ ਦਾ ਸੂਟ ਦੇਣਾ ਆਪਾਂ। ਤੇ ਹੋਰ ਜਿਹੜੀ ਚੀਜ਼ ਆਪਣੇ ਕੋਲੇ ਪਈ ਆ, ਸਪੀਕਰ ਪਏ ਆਪਣੇ ਕੋਲੇ, ਆਹ ਸਪੀਕਰ ਪਏ ਆ 300, 350, 400, 500 ਤੱਕ ਇਹ ਸਪੀਕਰ ਵਿਕਦਾ, ਪਰ ਆਪਣੇ ਕੋਲੇ ਬਿਲਕੁਲ 200 ਰੁਪਏ ਦੇ ਵਿੱਚ ਤੁਸੀਂ ਸਪੀਕਰ ਲੈ ਸਕਦੇ ਹੋ। 10-15 ਪੀਸ ਪਏ ਆ। ਬੂਟ ਪਏ ਆ 150 ਰੁਪਏ ਦੇ, ਆਹ 150 ਰੁਪਏ ਦੇ ਬੂਟ, ਠੀਕ ਹੈ ਜੀ। ਆਹ ਪਏ ਆ 150 ਰੁਪਏ ਦੇ। ਆਹ ਜਿਹੜੇ 400-400 ਦੇ, 300-300 ਦੇ ਤਾਂ ਪੱਕੇ ਵਿਕਦੇ ਹੀ ਵਿਕਦੇ ਆ। ਇਹ ਕਈ ਡਿਜ਼ਾਈਨਾਂ 'ਚ ਪਏ ਆ, ਜਿੰਨੇ ਜਿੰਨੇ ਪੀਸ ਪਏ ਆ, ਕਿਸੇ ਦੇ 10 ਆ, ਕਿਸੇ ਦੇ 5 ਆ, ਕਿਸੇ ਦੇ 6 ਆ। ਆਹ ਬੂਟ ਸਾਰੇ 150 ਰੁਪਏ ਦੇ ਵਿੱਚ। ਇਹ ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ, 4 ਤੇ 5 ਤਰੀਕ ਐਤਵਾਰ ਦੇ ਸ਼ਾਮ ਤੱਕ ਆਪਣਾ ਰੇਟ ਆ। ਇਹ ਸਾਰੇ 150 ਰੁਪਏ ਦੇ ਵਿੱਚ ਆ। ਫਿਰ ਜਿਹੜਾ ਆਹ ਸਮਾਨ ਪਿਆ ਤਾਂ 50 ਕੁ ਰੁਪਏ ਦੇ ਵਿੱਚ, ਜਾਣੀ ਕਿ ਜਿਹੜੇ ਆਹ ਪਏ ਆ, ਆਏ ਪਏ ਆ ਆਪਣੇ ਕੋਲੇ, ਇਹ ਜਾਣੀ ਕਿ ਲਿਫਾਫੇ ਸੀਗੇ ਕਰਕੇ ਇਹ 50 ਰੁਪਏ ਦੇ ਵਿੱਚ ਤੁਹਾਨੂੰ ਆਹ ਸਮਾਨ ਦੇ ਦਾਂਗੇ, 50 ਰੁਪਏ ਦੇ ਵਿੱਚ ਸਿਰਫ, ਠੀਕ ਹੈ ਜੀ। ਹੁਣ ਅੱਗੇ ਆ ਜਾਓ, 150 ਦੀਆਂ ਦੋ ਕੋਟੀਆਂ, ਆਹ ਵਾਲੀਆਂ ਤਿੰਨ ਚਾਰ ਕਲਰ ਨੇ, ਇਹ 150 ਦੀਆਂ ਦੋ ਕੋਟੀਆਂ ਦੇ ਦਾਂਗੇ। ਫੁੱਲ ਬਾਜੂ ਵੀ ਆ, ਹਾਫ ਬਾਜੂ ਵੀ ਆ, ਸਵੈਟਰ ਵੀ ਆ, ਕੋਟੀ ਵੀ ਆ, 150 ਦੀਆਂ ਦੋ। ਹੋਰ ਸਮਾਨ ਵੀ ਬਹੁਤ ਪਿਆ ਇਹ ਜਿਹਾ ਸਾਰਾ ਕੁਛ। ਹਾਂ, ਇਹ 100-100 ਰੁਪਏ, ਠੀਕ ਆ, 90 ਰੁਪਏ, 100 ਰੁਪਏ, ਜਿੰਨਾ ਹੋ ਸਕਦਾ। ਵੱਡੀਆਂ ਨੇ ਇਹ ਲੈ ਕੇ ਆਏ ਨਹੀਂ, ਕੋਈ ਛੋਟੀਆਂ ਨਹੀਂ। ਆਹ ਲਓ ਜੀ, ਆਹ ਚੱਕ ਲਿਓ 300 ਰੁਪਏ ਦੇ ਵਿੱਚ। ਆਹ ਕੋਟ ਸਿਰਫ ਤੇ ਸਿਰਫ 300 ਚ, ਜਿਹੜਾ 500 ਤੋਂ ਥੱਲੇ ਤੱਕ ਕਿਤੋਂ ਮਿਲਦਾ ਹੀ ਨਹੀਂ, ਸਿਰਫ 300 ਰੁਪਏ ਦੇ ਵਿੱਚ ਲੈ ਲਓਗੇ। ਜਿਹੜਾ ਲੇਡੀਜ਼ ਪਿਆ ਆਪਣੇ ਕੋਲੇ, ਇਹ 250 ਰੁਪਏ ਵਿੱਚ। ਆਹ ਲੇਡੀਜ਼ ਪਿਆ, ਸਿਰਫ ਇਹੀ 5-10 ਪੀਸ ਹੋਣਗੇ ਇਹਦੇ, ਇਹ 250 ਰੁਪਏ ਦੇ ਵਿੱਚ। ਆਹ ਚੱਕ ਲਓ ਜੀ, ਬਲੇਜ਼ਰ ਪੂਰਾ ਘੈਂਟ ਬਲੇਜ਼ਰ। ਮੈਂ ਇੱਕ ਤੁਹਾਨੂੰ ਡੈਮੋ ਦਿੰਨਾ ਵੀ ਇਹਦੇ ਵਿੱਚ ਹੀ ਆਹ ਦੇਖਿਓ, ਆਹ ਮੇਰਾ ਗੱਭਰੂ ਖੜਾ, ਪੁੱਤ ਪਾਈ ਕਰਾ, ਆਹ ਪਾਈ ਕਰਾ, ਆਹ ਟੌਰ ਦੇਖਿਓ ਤੁਸੀਂ ਵਿੱਚ ਦੀ ਵੀ। ਆਹ ਲਓ, ਇਹ ਕੋਈ ਜ਼ੀਰੋ ਮਾਲ ਨਹੀਂ, ਚਲਾ ਸਾਈਜ਼ ਛੋਟਾ ਹੋਊਗਾ ਤਾਂ ਕਰਕੇ ਕਹਿਣਾ, ਪਰ ਹੁਣ ਟੌਰ ਦੇਖਿਓ ਤੁਸੀਂ ਗੱਭਰੂ ਦੀ, ਇਹੀ ਟੌਰ ਤੁਹਾਡੇ ਬੱਚਿਆਂ ਦੀ ਬਣ ਜਾਵੇ ਤਾਂ ਕਹਿੰਦੇ ਆ। ਆਹ ਲਓ, ਆਹ ਲਓ, ਆਹ ਹੁਣ ਤੁਸੀਂ ਚਲੋ ਮੇਰੇ ਤੋਂ ਛੋਟਾ ਸਾਈਜ਼ ਚੱਕਿਆ ਗਿਆ, ਇਹ ਆਪਣੇ ਕੋਲ ਪਏ ਨੇ ਪੂਰੇ ਵਧੀਆ, ਜਾਣੀ ਕਿ ਟੌਰ ਵੀ ਬਣੂਗੀ ਪੂਰੀ, ਓਕੇ ਵੀ ਹੋਊ, ਸਿਰਫ 100 ਰੁਪਏ ਦੇ ਵਿੱਚ ਜੀ, 100 ਰੁਪਏ ਦੇ ਵਿੱਚ ਆਹ ਵਾਲਾ ਕੋਟ ਸੁੱਖਾ।
ਇਹਨੂੰ ਬਲੇਜ਼ਰ ਕਹਿੰਦੇ ਆ, ਪੂਰਾ ਵਧੀਆ, ਠੀਕ ਹੈ ਜੀ, ਸਿਰਫ 100 ਰੁਪਏ ਦੇ ਵਿੱਚ। ਤੇ ਹੋਰ 20 ਕੁ ਰੁਪਏ ਦੇ ਵਿੱਚ ਚੱਪਲਾਂ ਦੇ ਦੇਣੀਆਂ ਆਪਾਂ, ਜਿਹੜੀਆਂ ਆ ਪਈਆਂ ਨੇ 20 ਰੁਪਏ ਦੇ ਵਿੱਚ। ਨਾ ਕਿਤੋਂ 20 ਦੀਆਂ ਮਿਲਣੀਆਂ, ਨਾ ਹੋਲਸੇਲਰ ਤੋਂ ਮਿਲਣੀਆਂ, ਕਿਤੋਂ ਵੀ ਨਹੀਂ ਮਿਲਣੀਆਂ। ਆ ਜਿਹੜੀਆਂ ਪਈਆਂ 20 ਰੁਪਏ ਦੇ ਵਿੱਚ, ਠੀਕ ਹੈ ਜੀ। ਆਹ ਪਏ ਆ ਸੂਟ 250 ਰੁਪਏ ਦਾ ਆਪਾਂ ਜਿਹੜਾ 200 ਦਾ ਹੀ ਦੇ ਦੇਣਾ ਵੀਰੋ। ਆ ਜਿਹੜਾ ਸੂਟ ਪਿਆ 200 ਰੁਪਏ ਦੇ ਵਿੱਚ, ਨਾਈਟ ਸੂਟ ਆ ਸਿਆਲਾਂ ਵਾਲਾ, ਇਹ ਵੀ 200 ਰੁਪਏ ਦੇ ਵਿੱਚ। ਆ ਚੱਕੋ ਜੀ, 400-400 ਵਾਲੇ ਜਿਹੜੀਆਂ 100 ਟੀ-ਸ਼ਰਟਾਂ ਨੇ ਕੁੜੀਆਂ ਦੀਆਂ, ਠੀਕ ਹੈ ਜੀ, ਉਹ ਵੀ 150 ਰੁਪਏ ਦੇ ਵਿੱਚ ਦੇਣੀ ਹੈ, 150 ਰੁਪਏ ਦੇ ਵਿੱਚ। ਬੂਟ ਪਏ ਆਪਣੇ ਕੋਲੇ ਪੰਜ ਜੀ, ਕਿਉਂਕਿ ਐ ਨਾ ਕਹਿ ਦੇ ਵੀ ਅਗਲਾ ਵੀਡੀਓ ਦੇ ਵਿੱਚ ਕਹਿਤਾ ਸੀ। ਸੇਗਾ ਕੰਪਨੀ ਦੇ ਸਟੱਡ ਆ, ਸਟੱਡ, ਤੇ ਜਿਹੜੇ 550 ਤੋਂ 700 ਤੱਕ ਮਿਲਦੇ ਮਿਲਦੇ ਆ, ਸਿਰਫ 300 ਰੁਪਏ ਦੇ ਵਿੱਚ। ਪੰਜ ਕੁ ਜੋੜੇ ਪਏ ਆ, ਸਿਰਫ 300 ਰੁਪਏ ਦੇ ਵਿੱਚ ਆਹ ਬੂਟ ਆਪਾਂ ਦੇ ਦੇਣੇ, ਠੀਕ ਹੈ ਜੀ। ਤੇ ਜਿਨ੍ਹਾਂ ਮੇਰੇ ਵੀਰਾਂ ਨੇ ਆਉਣਾ, ਆਹ ਵੀ 70 ਕੁ ਰੁਪਏ ਦੇ ਵਿੱਚ ਚੀਜ਼ ਦੇ ਦੇਣੀ ਆ। 20, 30, 40, 50 ਤੋਂ 300 ਦੇ ਵਿੱਚ ਵਿੱਚ ਸੇਲ ਆ। ਜਿੰਨੇ ਵੀ ਮੇਰੇ ਵੀਰ ਵੀਡੀਓ ਦੇਖਦੇ ਆ, ਮੱਲੇ PNB ਦੇ ਕੋਲ ਆਪਣੀ ਸ਼ਾਪ ਆ, ਉੱਥੋਂ ਆ ਕੇ ਅੱਜ ਦਾ ਦਿਨ, ਅੱਜ ਸ਼ਨੀਵਾਰ ਆ ਤੇ ਕੱਲ੍ਹ ਨੂੰ ਐਤਵਾਰ, ਦੋ ਦਿਨਾਂ ਦੇ ਵਿੱਚ ਵਿੱਚ ਤੁਸੀਂ ਇਹ ਲਾਹਾ ਲੈ ਸਕਦੇ ਹੋ। ਯਾਨੀ ਕਿ ਜਿੰਨੇ ਕੁ ਦੇ ਆਪਾਂ ਬਰਗਰ ਖਾਣੇ ਆ, ਜਿਹਨੇ ਪੀਜ਼ਾ ਖਾਣਾ ਉਹ ਤਾਂ ਵਾਹਵਾ ਕੁਛ ਲੈ ਜੂ, ਜਿਹਨੇ 300 ਦਾ ਪੀਜ਼ਾ ਖਾਣਾ ਉਹ ਤਾਂ ਬਹੁਤ ਕੁਛ ਲੈ ਜੂਗਾ ਇੱਥੋਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। 9878412495 ਨੰਬਰ ਆ, ਸੰਪਰਕ ਕਰਕੇ ਤੁਸੀਂ ਮੱਲੇ ਪਿੰਡ ਦੇ ਵਿੱਚ ਆ ਸਕਦੇ ਹੋ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।